ਹੈਲੋ ਫਰੈਂਡਸ, ਹਾਂ, ਆਪਣੇ ਜਿਹੜੇ ਕੁਐਸਚਨ ਸੀ ਆ ਸਾਰਿਆਂ ਨੇ ਪੜ੍ਹ ਲਏ ਸੀ। ਤਾਂ ਉਹ ਤੋਂ ਬਾਅਦ ਜਿਹੜਾ ਆਪਣਾ ਆਨਸਰ ਹੈਗਾ, ਉਸ ਸਮੇਂ ਆਪਣੀ ਪੰਜਾਬ ਦੀ ਵੰਡ ਹੀ ਹੋਈ ਸੀ, ਪੰਜਾਬ ਦੀ ਵੰਡ ਹੋਈ ਸੀ, ਨਾ ਕਿ ਆਜ਼ਾਦੀ। ਠੀਕ ਹੈ ਜੀ। ਆਪਾਂ ਨੇ ਆਪਣੇ ਮਨ ਦੇ ਵਿੱਚ ਇਹੀ ਆ ਵੀ ਆਪਾਂ ਨੂੰ ਆਜ਼ਾਦੀ ਮਿਲੀ ਸੀ, ਆਜ਼ਾਦੀ ਨਹੀਂ ਮਿਲੀ ਸੀ, ਵੰਡ ਹੋਈ ਸੀ। ਵੰਡ ਦੋ ਭਾਗਾਂ ਵਿੱਚ ਵੰਡਿਆ ਗਿਆ ਆਪਣਾ ਪੰਜਾਬ, ਪੂਰਬੀ ਪੰਜਾਬ, ਪੂਰਬੀ, ਪੱਛਮੀ ਪੰਜਾਬ, ਜਿਹਨੂੰ ਲਹਿੰਦਾ ਪੰਜਾਬ ਵੀ ਆਖ ਦਿੰਦੇ ਆ, ਤੇ ਇਹਨੂੰ ਚੜ੍ਹਦਾ ਪੰਜਾਬ। ਤੇ ਆਪਣੇ ਚੜ੍ਹਦੇ ਪੰਜਾਬ ਦੇ ਹਿੱਸੇ ਤੇਰਾਂ ਜ਼ਿਲ੍ਹੇ ਆਏ ਤੇ ਲਹਿੰਦੇ ਪੰਜਾਬ ਦੇ ਹਿੱਸੇ ਸੋਲਾਂ ਜ਼ਿਲ੍ਹੇ ਆਏ। ਟੋਟਲ ਆਪਣੇ ਜ਼ਿਲ੍ਹੇ ਉਸ ਸਮੇਂ ਸੀਗੇ ਉਨੱਤੀ। ਵੰਡ ਕੀਤੀ ਹੈ ਰੈੱਡ ਕਲਿਫ ਨੇ। ਤੇ ਰੈੱਡ ਕਲਿਫ ਅੱਜ ਆਪਣੇ ਜਿਹੜੇ ਪੰਜਾਬ ਤੇ ਪਾਕਿਸਤਾਨ ਦੇ ਵਿੱਚ ਲਾਈਨ ਆ ਗਈ, ਉਹ ਰੈੱਡ ਕਲਿਫ ਹੀ ਲਾਈਨ ਆ ਗਈ। ਹੁਣ ਇਹਦਾ ਨਾਂ ਹੈਗਾ ਰੈੱਡ ਕਲਿਫ ਲਾਈਨ। ਇਹ ਰੈੱਡ ਕਲਿਫ ਲਾਈਨ ਨੂੰ ਆਪਾਂ ਹੁਣ ਮੈਪ ਤੇ ਦੇਖਾਂਗੇ, ਇਹ ਆਪਣੇ ਦੋਨਾਂ ਪੰਜਾਬਾਂ ਨੂੰ ਕਿਵੇਂ ਵੱਖ-ਵੱਖ ਕਰ ਰਹੀ ਆ। ਆਜੋ ਆਪਾਂ ਮੈਪ ਵੱਲ ਚੱਲਦੇ ਹਾਂ। ਰੈੱਡ ਕਲਿਫ ਲਾਈਨ ਆਪਣੇ ਪੂਰਬੀ ਪੰਜਾਬ ਤੇ ਪੱਛਮੀ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਦੀ ਆ। ਪੂਰਬੀ ਪੰਜਾਬ ਆਪਣੇ ਵਾਲਾ ਪੰਜਾਬ, ਪੱਛਮੀ ਪੰਜਾਬ ਪਾਕਿਸਤਾਨ ਵਾਲਾ ਪੰਜਾਬ ਨੂੰ ਸੈਪਰੇਟ ਕਰਦੀ ਪਈ ਹੈ। ਤੇ ਆ ਜਿਹੜਾ ਗੁਜਰਾਤ ਸਟੇਟ ਨਾਲ ਰਾਜਸਥਾਨ ਸਟੇਟ ਆ ਗਈ, ਆਪਣਾ ਪੰਜਾਬ ਆ, ਇਹਨੂੰ ਸੈਪਰੇਟ ਕਰਦੀ ਆ ਵੀ ਆ ਪਾਕਿਸਤਾਨ ਰਹਿ ਗਿਆ ਇੱਧਰਲੀ ਸਾਈਡ ਸਾਰਾ, ਆਪਣੀ ਸਟੇਟ ਰਹਿ ਗਏ ਜਿਹੜੇ ਕਿ ਹੁਣ ਮੌਜੂਦਾ ਭਾਰਤ ਦੇ ਵਿੱਚ ਆ ਗਏ। ਤੇ ਰੈੱਡ ਕਲਿਫ ਲਾਈਨ ਆ ਉਹ ਬੰਗਲਾਦੇਸ਼ ਨੂੰ ਵੀ ਆਪਣੇ ਦੇਸ਼ ਨਾਲੋਂ ਅਲੱਗ ਕਰਦੀ ਪਈ ਹੈਗੀ। ਇਹ ਉਹ ਬੰਦਾ ਰੈੱਡ ਕਲਿਫ ਜਿਹਨੇ ਬਾਉਂਡਰੀ ਕਮਿਸ਼ਨ ਰਾਹੀਂ ਪੂਰਬੀ ਪੰਜਾਬ ਤੇ ਪੱਛਮੀ ਪੰਜਾਬ ਨੂੰ ਵੰਡਿਆ ਸੀ। ਇਹਦੇ ਨਾਲ ਚਾਰ ਮੈਂਬਰ ਜਿਹੜੇ ਸੀਗੇ ਆਪਣੇ ਮੁਹੰਮਦ ਮਨੀਰ, ਮੇਹਰ ਚੰਦ, ਦੀਨ ਮੁਹੰਮਦ ਤੇ ਤੇਜਾ ਸਿੰਘ। ਤੇ ਪੰਜਾਂ ਮੈਂਬਰਾਂ ਨੇ ਮਿਲ ਕੇ ਬਾਉਂਡਰੀ ਕਮਿਸ਼ਨ ਰਾਹੀਂ ਆਪਣੇ ਪੰਜਾਬ ਨੂੰ ਵੰਡਿਆ ਸੀਗਾ। ਅੱਗੇ ਇਹਨਾਂ ਮੈਂਬਰਾਂ ਦੇ ਨਾਂ ਆਪਾਂ ਬੋਰਡ ਤੇ ਟ੍ਰਿਕ ਦੇ ਨਾਲ ਯਾਦ ਕਰਾਂਗੇ। ਰੈੱਡ ਕਲੀਫ ਲਾਈਨ ਆ ਜਿਹੜੀ ਆਪਣੇ ਅਣਵੰਡੇ ਪੰਜਾਬ ਨੂੰ ਆ ਦੋ ਭਾਗਾਂ ਵਿੱਚ ਵੰਡਤਾ, ਆਪਣਾ ਪੂਰਬੀ ਪੰਜਾਬ, ਇਹ ਪੱਛਮੀ ਪੰਜਾਬ। ਜਿਹੜੇ ਆਪਣੇ ਸਰਹੱਦੀ ਇਲਾਕੇ ਹੈਗੇ, ਆਪਣੇ ਨਾਲ ਲਾਹੌਰ ਲੱਗਦਾ, ਅੰਮ੍ਰਿਤਸਰ ਨਾਲ ਤੇ ਫਿਰੋਜ਼ਪੁਰ ਲੱਗਦਾ ਪਿਆ ਗਾ। ਤੇ ਫਿਰੋਜ਼ਪੁਰ ਵਿੱਚ ਜਿਹੜਾ ਹੁਸੈਨੀ ਵਾਲਾ ਬਾਰਡਰ ਇੱਥੇ ਰਹਿ ਜਾਂਦਾ, ਅੰਮ੍ਰਿਤਸਰ ਤੇ ਜਿਹੜਾ ਵਾਹਗਾ ਬਾਰਡਰ ਆ ਉਹ ਇੱਥੇ ਆ ਜਾਂਦਾ ਗਾ। ਤੇ ਇਸ ਤਰ੍ਹਾਂ ਆਪਾਂ ਦੇਖਦੇ ਹਾਂ ਆਪਣੇ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਤਾ ਰੈੱਡ ਕਲਿਫ ਲਾਈਨ ਨੇ।
ਪੰਜਾਬ ਦੀ ਵੰਡ ਸੀਮਾ ਅਤੇ ਹੱਦ ਕਮਿਸ਼ਨ ਨੇ ਕੀਤੀ, ਜਿਹਨੂੰ ਬਾਉਂਡਰੀ ਕਮਿਸ਼ਨ ਆਖਿਆ ਜਾਂਦਾ ਹੈ, ਤੇ ਜਿਹਦਾ ਚੇਅਰ ਪਰਸਨ ਸੀਗਾ ਉਹ ਸੀਗਾ Red Cliff. Red Cliff chairperson ਸੀਗਾ,
ਇਸ ਪਰਸਨ ਦੀ ਫੋਟੋ ਆਪਾਂ ਸਕਰੀਨ ਤੇ ਪਿੱਛੇ ਦੇਖੀ ਸੀ।
ਚੇਅਰਪਰਸਨ ਸੀ Red Cliff. Red Cliff line ਆ ਜਿਹੜੀ ਪੰਜਾਬ ਪੰਜਾਬ ਨੂੰ ਦੋ ਭਾਗਾਂ ਵਿੱਚ ਵੰਡਦਾ ਸੀ। ਵਾਇਸਰਾਏ ਸੀਗਾ ਉਹ ਸੀਗਾ ਲਾਰਡ ਮਾਊਂਟ ਬੈਟਨ, ਤੇ ਜਿਹੜੀ ਕਮੇਟੀ ਦੇ ਮੈਂਬਰ ਸੀਗੇ ਉਹ ਚਾਰ ਸੀਗੇ, ਅਦਰ ਮੈਂਬਰ ਚਾਰ ਸੀਗੇ: ਮੁਹੰਮਦ ਮਨੀ, ਮੇਹਰ ਚੰਦ, ਦੀਨ ਮੁਹੰਮਦ ਤੇ ਤੇਜਾ ਸਿੰਘ। ਇਹਨਾਂ ਚਾਰਾਂ ਮੈਂਬਰਾਂ ਨੂੰ ਯਾਦ ਆਪਾਂ ਰੱਖਣਾਗਾ। ਇਹਨਾਂ ਚਾਰਾਂ ਮੈਂਬਰਾਂ ਨੂੰ ਯਾਦ ਕਰਨ ਵਾਸਤੇ ਆਪਣੇ ਕੋਲੇ ਟ੍ਰਿਕ ਆ ਗਈ, ਉਹ ਆਪਾਂ ਟ੍ਰਿਕ ਰੱਖਣੀ ਹੈ ਯਾਦ। ਮੁੱਦਤ ਸ਼ਬਦ ਯਾਦ ਰੱਖਣਾ। ਮੁੱਦਤ, ਮੰਮੇ ਅੱਖਰ ਤੋਂ ਦੋ ਸ਼ਬਦ ਬਣਦੇ ਆ, ਮੇਹਰ ਮੁਹੰਮਦ ਮਨੀਰ ਤੇ ਮੇਹਰ ਚੰਦ। ਦੱਦੇ ਤੋਂ ਬਣਦਾਗਾ ਦੀਨ ਮੁਹੰਮਦ, ਤੱਤੇ ਤੋਂ ਤੇਜਾ ਸਿੰਘ। ਇਸ ਟ੍ਰਿਕ ਨਾਲ ਆਪਾਂ ਇਹਨਾਂ ਚਾਰਾਂ ਮੈਂਬਰਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਸਕਦੇ ਹਾਂ। ਇਹ ਟ੍ਰਿਕ ਯਾਦ ਰੱਖਣੀ ਆ, ਟ੍ਰਿਕ ਆ ਇਹ ਆਪਣੀ ਵੀ ਇਹ ਸ਼ਬਦ ਤੋਂ ਆਪਾਂ ਮੰਮੇ ਤੋਂ ਮੰਮੇ ਅੱਖਰ ਤੋਂ ਦੋ ਸ਼ਬਦ, ਦੱਦੇ ਤੋਂ ਇੱਕ ਤੇ ਤੱਤੇ ਤੋਂ ਵੀ ਇੱਕ, ਚਾਰ ਮੈਂਬਰ ਆਪਣੇ ਇਹ ਯਾਦ ਰੱਖਣੇ ਆਪਾਂ। ਪੂਰਬੀ ਪੰਜਾਬ ਦੇ ਹਿੱਸੇ ਤੇਰਾਂ ਜ਼ਿਲ੍ਹੇ ਆਏ, ਜਿਹੜੇ ਸੀਗੇ ਅੰਮ੍ਰਿਤਸਰ ਅੰਮ੍ਰਿਤਸਰ, ਗੁਰਦਾਸਪੁਰ ਗੁਰਦਾਸ ਪੂਰਬੀ ਪੰਜਾਬ ਦੇ ਜਿਹੜੇ ਆਪਣੇ ਤੇਰਾਂ ਜ਼ਿਲ੍ਹੇ ਸੀਗੇ, ਉਹ ਇਹ ਤੇਰਾਂ ਜ਼ਿਲ੍ਹੇ ਸੀਗੇ: ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਹੁਸ਼ਿਆਰਪੁਰ, ਫਿਰੋਜ਼ਪੁਰ, ਲੁਧਿਆਣਾ। ਜਿਹੜੇ ਆਹ ਦੋ ਆ ਗਏ ਇਹ ਮਾਝੇ ਦੇ ਜ਼ਿਲ੍ਹੇ ਹੈਗੇ, ਆਹ ਦੋ ਜਿਹੜੇ ਆਪਣੇ ਦੁਆਬੇ ਦੇ ਆ ਗਏ, ਆਹ ਦੋ ਜ਼ਿਲ੍ਹੇ ਆ ਆਪਣੇ ਜਿਹੜੇ ਹੈਗੇ ਆ ਮਾਲਵੇ ਏਰੀਏ ਚ ਆਉਂਦੇ ਆ। ਆਹ Gurugram, Hisar, Ambala, Karnal, Rohtak ਇਹ ਹਰਿਆਣੇ ਵਾਲੇ ਆ। Shimla, Kangra ਇਹ ਹੈਗੇ ਆ ਹਿਮਾਚਲ ਪ੍ਰਦੇਸ਼ ਵਾਲੇ। ਜਿਹੜੇ ਉਦੋਂ ਆਪਣੇ ਪੂਰਬੀ ਪੰਜਾਬ ਦੇ ਹਿੱਸੇ ਆਏ ਸੀ ਤੇਰਾਂ ਦੇ ਤੇਰਾਂ ਜ਼ਿਲ੍ਹੇ। ਉੱਨੀ ਸੌ ਛਿਆਹਠ ਵਿੱਚ ਫੇਰ ਵੰਡ ਹੋਈ ਸੀਗੀ, ਉਦੋਂ ਇਹ ਵੀ ਅਲੱਗ ਹੋ ਗਏ, ਇਹ ਆਪਣੇ ਹਰਿਆਣੇ ਕੋਲੇ ਚਲੇ ਗਏ। Shimla ਤੇ Kangra ਉੱਨੀ ਸੌ ਛਿਆਹਠ ਦੀ ਵੰਡ ਵੇਲੇ ਇਹ ਵੀ ਇਹ ਚਲੇ ਗਏ ਸੀਗੇ ਹਿਮਾਚਲ ਦੇ ਏਰੀਏ ਦੇ ਵਿੱਚ। ਇਹਨਾਂ ਨੂੰ ਆਪਾਂ ਯਾਦ ਕਰਨ ਦੀ ਟ੍ਰਿਕ ਰੱਖੀ ਆ ਗਈ, ਉਹ ਯਾਦ ਰੱਖਿਓ। ਘਰ ਖਾ ਗਿਆ, ਇਹ ਆਪਾਂ ਟ੍ਰਿਕ ਰੱਖੀ ਆ। ਜੀ ਤੋਂ ਰੱਖਣਾ ਯਾਦ Gurugram, ਐਚ ਤੋਂ ਹੈਗਾ ਹਿਸਾਰ, ਏ ਤੋਂ ਅੰਬਾਲਾ, ਆਰ ਤੋਂ ਰੋਹਤਕ, ਕੇ ਤੋਂ ਕਰਨਾਲ।
ਆ ਆਪਣੇ ਐਡੀਸ਼ਨਲ ਅੱਖਰ ਆ ਗਏ, ਇਹਦੇ ਨਾਲ ਆਪਣੀ ਟ੍ਰਿਕ ਯਾਦ ਰਹਿ ਜੂਗੀ, ਤਾਂ ਕਰਕੇ ਇਹ ਆਪਾਂ ਸਾਰਾ ਲਿਖਿਆਗਾ। ਤੇ ਉਹ ਆਪਾਂ ਟ੍ਰਿਕ ਯਾਦ ਰੱਖਣੀ, ਘਰ ਖਾ ਗਿਆ। ਆ ਤਾਂ ਐਟ ਪ੍ਰੈਜ਼ੈਂਟ ਆਪਣੇ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਛੇ ਦੇ ਛੇ, ਜਿਹੜੇ ਆਹ ਆਪਣੇ ਸੀਗੇ ਸੱਤ ਜਿਹੜੇ ਇਹ ਚਲੇ ਗਏ ਸੀ ਉੱਨੀ ਸੌ ਛਿਆਹਠ ਦੀ ਵੰਡ ਵੇਲੇ ਅਲੱਗ ਹੋ ਗਏ ਸੀ, ਤਾਂ ਕਰਕੇ ਇਹ ਆਪਣੇ ਯਾਦ ਨਹੀਂ ਸੀਗੇ ਤੇ ਤਾਂ ਕਰਕੇ ਆਪਾਂ ਇਹ ਟ੍ਰਿਕ ਬਣਾਈ ਸੀਗੀ ਜਿਹਦੋਂ ਆਪਾਂ ਇਹ ਯਾਦ ਰੱਖ ਸਕੀਏ। ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੇ ਬਾਰਡਰ ਬਣ ਗਏ, ਅਟਾਰੀ ਵਾਹਗਾ ਬਾਰਡਰ ਅੰਮ੍ਰਿਤਸਰ ਆਪਣੇ ਪੰਜਾਬ ਵਾਲੀ ਸਾਈਡ ਆ, ਹੁਸੈਨੀ ਬਾਰਡਰ ਫਿਰੋਜ਼ਪੁਰ ਵਾਲਾ ਇਹ ਉਧਰਲੇ ਪਾਕਿਸਤਾਨ ਵਾਲੀ ਸਾਈਡ ਆ ਗਾ, ਪਾਕਿਸਤਾਨ ਵਾਲੀ ਸਾਈਡ ਆ ਜਿਹੜਾ ਕਿ ਹੁਸੈਨੀ ਬਾਰਡਰ। ਕੀ ਤੁਹਾਨੂੰ ਪਤਾ ਆਪਣੇ ਪੰਜਾਬ ਦੀ ਕਿੰਨੇ ਵਾਰੀ ਵੰਡ ਹੋ ਚੁੱਕੀ ਆ? ਜੇ ਪਤਾ ਤਾਂ ਕਮੈਂਟ ਵਿੱਚ ਆਨਸਰ ਕਰਕੇ ਦੱਸੋ, ਨਹੀਂ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ ਸਾਰਾ ਕੁਝ ਡਿਟੇਲ ਦੇ ਵਿੱਚ। ਤਾਂ ਆਪਣੇ ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, thank you ਸਾਰਿਆਂ ਦਾ। ਇੱਕ ਵਾਰੀ ਥੋੜ੍ਹਾ ਜਿਹਾ ਨਰਵਸ ਜਿਹਾ ਫੀਲ ਹੋ ਰਿਹਾ, ਪਹਿਲੀ ਪਹਿਲੀ ਵਾਰੀ ਆਪਾਂ ਵੀਡੀਓ ਬਣਾ ਰਹੇ ਹਾਂ, ਤਾਂ ਸਾਰੇ ਜਣੇ ਸਪੋਰਟ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।